ਲਈ ਇਹ ਜਿਹੜਾ ਮਨੁੱਖਾ ਜਨਮ ਹੈ, ਗੁਰੂ ਜੀ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਵਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੇ ਜੀਵ, ਕੇਵਲ ਤੋਂ ਕੇਵਲ ਵਾਹਿਗੁਰੂ ਦੇ ਨਾਮ ਦੇ ਨਾਲ ਤੇਰਾ ਛੁਟਕਾਰਾ ਹੋਣਾ। ਇਹ ਗੁਰੂ ਮਹਾਰਾਜ ਦੀ ਸੰਗਤ ਵਿੱਚ ਆ ਕੇ, ਗੁਰੂ ਦੇ ਸਨਮੁਖ ਬੈਠ ਕੇ, ਦਰਸ਼ਨ ਦੀਦਾਰ ਕਰਕੇ ਫਿਰ ਸਾਨੂੰ ਜੀਵਨ ਦੀਆਂ ਬਖਸ਼ਿਸ਼ਾਂ ਗੁਰੂ ਆਪ ਬਖਸ਼ਿਸ਼ ਕਰਦੇ ਆ। ਤੇ ਉਹਨਾਂ ਵਿੱਚੋਂ ਸੇਵਾ, ਸਤਸੰਗ, ਦਾਨ, ਨਾਮ ਇਹ ਖਜ਼ਾਨੇ ਆ। ਇਹਨਾਂ ਖਜ਼ਾਨਿਆਂ ਦੀ ਪ੍ਰਾਪਤੀ ਲਈ ਸਾਨੂੰ ਸੰਘਰਸ਼ ਕਰਨਾ ਪੈਂਦਾ। ਪਹਿਲਾਂ ਇੱਕ ਇੱਕ ਮੰਜ਼ਲ ਨੂੰ ਸਰ ਕਰਨਾ, ਸੇਵਾ ਕਰਨੀ ਹੈ। ਹੌਲੀ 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 ਸੇਵਾ ਕਰਦਿਆਂ ਕਰਦਿਆਂ ਅਵਸਥਾ ਮਿਲਦੀ ਹੈ, ਸੇਵਾਦਾਰ ਬਣ ਜਾਈਦਾ। ਸਤਸੰਗ ਕਰਦਿਆਂ ਕਰਦਿਆਂ ਸਤਸੰਗੀ ਬਣ ਜਾਈਦਾ। ਇਸੇ ਤਰ੍ਹਾਂ ਅੱਗੇ ਫਿਰ ਜੀਵ ਕਰਮ ਹੈ, ਗੁਰੂ ਦੇ ਦਰਸਾਏ ਹੋਏ ਰਸਤੇ ਤੇ ਚੱਲਦਿਆਂ ਚੱਲਦਿਆਂ ਆਪਣਾ ਸਹੀ ਰਸਤਾ ਅਪਣਾ ਲੈਂਦਾ, ਜਿਹਨੂੰ ਕਹਿੰਦੇ ਆ ਗੋਬਿੰਦ ਮਾਰਗ, ਗੁਰੂ ਦਾ ਮਾਰਗ, ਗੁਰੂ ਦਾ ਰਸਤਾ। ਉਹਦੇ ਤੇ ਚੱਲ ਕੇ ਹੀ ਜੀਵ ਟਿਕਾਣੇ ਪਹੁੰਚਦਾ। ਤੇ ਆਪਾਂ ਭਾਗਾਂ ਵਾਲੇ ਗੁਰ ਸੰਗਤ ਹੈ ਜਿਹੜੇ ਗੁਰੂ ਮਹਾਰਾਜ ਦੇ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਆ ਸੁਭਾਗ ਸਮਿਆਂ ਦੀ ਵਾਰ-ਵਾਰ ਪ੍ਰਾਪਤੀ ਕਰਦੇ ਆ।